ਲੋਕ ਹਿੱਤ, ਲੋਕਾਂ ਦੀ ਆਵਾਜ਼।
ਜੀ ਜਥੇਦਾਰ ਜੀ, ਅੱਜ ਤੁਸੀਂ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤ ਇਲਾਕੇ 'ਚ ਪਹੁੰਚੇ ਹੋ ਠੇਠਰ ਕੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਤਾਂ ਇੱਥੇ ਜਿਹੜੇ ਨੌਜਵਾਨ ਵੀਰ ਬੜੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ, ਸਾਰਿਆਂ ਦਾ, ਇਹਨਾਂ ਦਾ ਮਾਨ ਸਨਮਾਨ ਕਰਨਾ ਸੀ। ਦੂਸਰਾ, ਦੇਖਣਾ ਵੀ ਕਿ ਕੀ ਹੋ ਰਿਹਾ, ਕੀ ਹੋਣਾ ਚਾਹੀਦਾ ਹੋਰ। ਖਾਸ ਕਰਕੇ ਜਿਹੜੇ ਜਿਹੜੇ ਸਹਿਯੋਗ ਕਰ ਰਹੇ ਨੇ ਸਾਨੂੰ, ਸੰਤ ਮਹਾਂਪੁਰਖ ਜਿਹੜੇ ਸਹਿਯੋਗ ਕਰ ਰਹੇ ਨੇ। ਇੱਕ ਸਾਡੇ ਕੋਲ ਬੇੜਾ ਭੇਜਿਆ ਬਹੁਤ ਵੱਡਾ, ਜਿਹੜਾ ਰਾਵੀ ਦਰਿਆ ਤੇ ਮਕੌੜਾ ਦੇ ਪੱਥਰ ਤੇ ਚੱਲਦਾ ਪਿਆ। ਇੱਕ ਅਚਾਰ ਤੇ ਪਸ਼ੂਆਂ ਦਾ ਚਾਰਾ ਬੜੇ ਵੱਡੇ ਪੈਮਾਨੇ ਤੇ, ਤੂੜੀ ਤੇ ਸਾਰਾ ਜੋ ਕੁਝ ਚਾਹੀਦਾ ਪਿੰਡਾਂ 'ਚ, ਜੋ ਕੁਝ ਸਾਡੇ ਤੋਂ ਮੰਗ ਰਹੇ ਨੇ ਸਾਡੀ ਟੀਮ ਤੋਂ, ਪੰਥਕ ਅਕਾਲੀ ਲਹਿਰ ਦੀ ਟੀਮ ਤੋਂ, ਗੁਰਦਾਸਪੁਰ ਦੀ ਟੀਮ ਤੋਂ, ਉਹ ਸਾਡੀ ਕੋਸ਼ਿਸ਼ ਹੁੰਦੀ ਕਿ ਉਹਨਾਂ ਨੂੰ ਬਿਨਾਂ ਦੇਰੀ ਤੋਂ ਲਿਆ ਕੇ ਦਈਏ। ਇੱਥੇ ਫਿਰ ਪ੍ਰਸ਼ਾਸਨ ਵੱਲੋਂ ਡਾਕਟਰ ਗੁਰਦੇਵ ਸਿੰਘ ਜਿਹੜੇ ਖਾਸ ਕਰਕੇ ਇਹਨਾਂ ਤੇ ਇਹਨਾਂ ਦੀ ਟੀਮ ਨੇ ਬਹੁਤ ਸਹਿਯੋਗ ਦਿੱਤਾ। ਤੋ ਸਾਡੀ ਟੀਮ ਨੇ ਵੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿੱਥੇ ਲੋੜ ਆ, ਜਿੱਥੇ ਜ਼ਰੂਰਤ ਆ, ਉਹਨਾਂ ਨੂੰ ਹੀ ਪਹੁੰਚਾਉਣ ਦਾ ਯਤਨ ਕੀਤਾ। ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਚਾਹੀਦੀਆਂ। ਪਰਮਾਤਮਾ ਕਿਰਪਾ ਕਰੇ, ਇਹਨਾਂ ਦਾ ਦੁੱਖ ਵੰਡਿਆ ਜਾਵੇ ਸਾਰਿਆਂ ਦਾ। ਬਹੁਤ ਵੱਡੀ ਮੁਸੀਬਤ ਦੇ ਵਿੱਚ ਘਿਰੇ ਸੀ ਸਾਰੇ ਇਹ ਲੋਕ। ਇਸ ਤਰ੍ਹਾਂ ਸਾਰੇ ਮਿਲ ਮਿਲਾ ਕੇ ਜਿਨ੍ਹਾਂ ਨੇ ਵੀ ਇੱਥੇ ਸੇਵਾ ਕੀਤੀ ਆ, ਜਿਸ ਤਰ੍ਹਾਂ ਵੀ, ਭਾਵੇਂ ਸ਼ਰਮਦਾਨ ਦਿੱਤਾ, ਭਾਵੇਂ ਪੈਸੇ ਦਾਨ ਦਿੱਤੇ ਆ, ਭਾਵੇਂ ਆਪ ਨਾਲ ਲੱਗ ਕੇ ਸੇਵਾ ਕਰ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤੇ ਸ਼ੁਕਰਗੁਜ਼ਾਰ ਹਾਂ ਆਪਣੇ ਗੁਰੂ ਸਾਹਿਬ ਜੀ ਦੇ, ਜਿਨ੍ਹਾਂ ਨੇ ਸਾਨੂੰ ਇਹ ਵਿਧੀ ਵਿਧਾਨ ਦਿੱਤੇ, ਸਾਨੂੰ ਇਹ ਸੇਵਾ ਕਰਨ ਦੇ ਸੁਭਾਗ ਦਿੱਤੇ ਤੇ ਸਾਨੂੰ ਜੀਵਨ ਜਾਚ ਦਿੱਤੀ। ਅਸੀਂ ਜਿਹੜੇ ਗਰੀਬ ਲੋਕ ਨੇ, ਦੁਖੀ ਲੋਕ ਨੇ, ਜਿਹੜੇ ਵਿਪਤਾ ਦੇ ਵਿੱਚ ਕੁਝ ਕਰ ਨਹੀਂ ਪਾ ਰਹੇ, ਉਹਨਾਂ ਦਾ ਆਸਰਾ ਬਣਨ ਲਈ ਸਮੂਹ ਸੰਗਤਾਂ ਨੇ ਜਿਹੜਾ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਜਥੇਦਾਰ ਜੀ, ਕਿ ਵੇਖਣ ਨੂੰ ਆਇਆ ਵਾ ਵੀ ਰਾਸ਼ਨ ਦੀਆਂ ਧੱਕੀਆਂ ਲਵਾਤੀਆਂ ਨੇ ਜਥੇਬੰਦੀਆਂ ਨੇ।
ਜੀ, ਜੀ, ਜੀ।
ਪਰ ਉਹਦੇ ਹੁਣ ਬਾਵਜੂਦ ਵੀ ਜਿਹੜਾ ਕੋਈ ਟਰਾਲੀਆਂ ਆਉਂਦੀਆਂ, ਟਰੈਕਟਰ ਆਉਂਦੇ ਨੇ, ਗੱਡੀਆਂ ਆਉਂਦੀਆਂ ਨੇ, ਲੋਕੀ ਆਉਂ ਟੁੱਟ ਕੇ ਪੈ ਜਾਂਦੇ ਨੇ ਲੁੱਟਣ ਨੂੰ। ਕੁਝ ਸ਼ਿਕਾਇਤਾਂ ਬਹੁਤ ਆ ਰਹੀਆਂ ਜੀ।
ਬਹੁਤ ਬਹੁਤ ਸ਼ਿਕਾਇਤਾਂ ਆ ਰਹੀਆਂ ਨੇ।
ਬਲਕਿ ਜਿਹੜੇ ਦੇਣ ਵਾਲੇ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ ਉਲਟਾ। ਇਹ ਕੁਝ ਲੋਕ ਨੇ ਜਿਹੜੇ ਸਿਰਫ ਲੁੱਟਣ ਦੇ ਮਕਸਦ ਨਾਲ ਹੀ ਆਉਂਦੇ ਨੇ ਕਿ ਲੁੱਟ ਲਈਏ ਜੋ ਕੁਝ ਲੁੱਟਿਆ ਜਾਂਦਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਬਲਕਿ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਮਦਦ ਲਈ ਗੁਹਾਰ ਕਰਨੀ ਚਾਹੀਦੀ, ਉਹਨਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ, ਨਾ ਕਿ ਰੱਜਿਆਂ ਨੂੰ ਰਜਾਈ ਜਾਣ ਲਈ। ਤੇ ਕੋਈ ਵੀ ਨਹੀਂ ਆਉਂਦਾ, ਸਾਰੇ ਲੈ ਕੇ ਆਉਂਦੇ ਨੇ, ਟਰੱਕਾਂ ਦੇ ਟਰੱਕ ਸਮਾਨ ਲੈ ਕੇ ਆਉਂਦੇ ਨੇ। ਇੱਕ ਹੋਰ ਸ਼ਿਕਾਇਤ ਮਿਲੀ ਕਿ ਜਿਹੜੀ ਪੋਲੀਟੀਕਲ ਪਾਰਟੀਆਂ ਨੇ, ਕੋਈ ਕਿਸੇ ਪਾਸਿਓਂ ਸੰਸਥਾਵਾਂ ਜਿਹੜੀਆਂ ਨੇ ਮਾਨਵਤਾ ਦੇ ਨਾਤੇ ਉਹ ਟਰੱਕ ਲੈ ਕੇ ਆਉਂਦੀਆਂ ਤੇ ਇਹ ਉੱਥੇ ਹੀ ਗਰਾਜ ਖਿਲਾਰ ਕੇ ਉਹਨਾਂ ਦਾ ਪਹਿਲਾਂ ਬੈਨਰ ਆਪਣਾ ਲਾਉਂਦੇ ਆ ਕਿ ਸਾਡਾ ਬੈਨਰ ਅੱਗੇ ਲਾਓ। ਇਹ ਬਹੁਤ ਘਟੀਆ ਸੋਚ ਤੇ ਇੱਕ ਸਵਾਰਥ ਹੈ ਜਿਹੜਾ ਇਹ ਨਹੀਂ ਹੋਣਾ ਚਾਹੀਦਾ ਇਸ ਮੌਕੇ ਦੇ ਉੱਤੇ।
ਤੁਸੀਂ ਇਹ ਨਾ ਜਿਹੜੀਆਂ ਹੁਣ ਪਿੰਡਾਂ ਦੀਆਂ ਸੰਗਤਾਂ ਜਿਹੜੀਆਂ ਨੇ, ਜਿਹੜੇ ਆ ਤੁਹਾਨੂੰ ਪਹਿਲਾਂ ਆਪਾਂ ਅੱਗੇ ਜ਼ਿਕਰ ਕਰ ਚੁੱਕਿਆ, ਉਹਨਾਂ ਨੂੰ ਤੁਸੀਂ ਸੰਦੇਸ਼ ਕੀ ਦੇਣਾ ਚਾਹੋਗੇ
ਜੀ, ਜਿਹੜੇ ਲੁੱਟਦੇ ਪਏ ਨੇ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਉਹ ਬਾਜ ਆਉਣ, ਇਹ ਕੰਮ ਨਾ ਕਰਨ, ਕਿਉਂਕਿ ਇਹ ਟਾਈਮ ਨਹੀਂ ਗਾ।
ਜੀ?
ਉਹ ਲੁਟੇਰਾ ਤਬਕਾ ਜਿਹੜਾ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਜਿੱਥੇ ਲੋੜ ਆ ਉਹਨਾਂ ਦੇ ਨਾਲ ਹੱਥ ਵਟਾਉਣਾ ਚਾਹੀਦਾ ਤੇ ਆਪਣਾ ਜਿੰਨੀ ਕੁ ਲੋੜ ਆ ਉਹ ਵੀ ਲੈਣ। ਅਸੀਂ ਇਹ ਨਹੀਂ ਕਰਦੇ ਕਿ ਨਹੀਂ, ਪਰ ਟਰਾਲੀਆਂ ਨਾ ਲੁੱਟਣ। ਡਾਂਗਾਂ ਫੜ ਕੇ ਤੁਸੀਂ ਟਰਾਲੀਆਂ ਚੜ੍ਹ ਜਾਂਦੇ ਹੋ, ਜਿਹੜੇ ਦੋ ਚਾਰ ਬੰਦੇ ਆਏ ਹੁੰਦੇ ਉਹਨਾਂ ਨੂੰ ਸੱਟਾਂ ਲਾਉਂਦੇ ਹੋ ਤੇ ਸਮਾਨ ਲੁੱਟ ਕੇ ਉਹ ਜਾਂਦੇ। ਇਹ ਬਹੁਤ ਘਟੀਆ ਜਿਹੜੀ ਆ ਸੋਚ ਆ, ਇਹ ਨਹੀਂ ਹੋਣੀ ਚਾਹੀਦੀ। ਸਾਡੇ ਪੰਜਾਬ ਦੇ ਵਿੱਚ ਇਹ ਸੋਚ ਨੂੰ ਫਲ ਨਹੀਂ ਲੱਗਾ ਕਦੀ, ਸੋਭਾ ਨਹੀਂ ਮਿਲਦੀ। ਪੰਜਾਬੀਆਂ ਨੇ ਤਾਂ ਹਮੇਸ਼ਾ ਪ੍ਰਾਹੁਣਾਚਾਰੀ ਕੀਤੀ ਹੈ ਤੇ ਸੇਵਾ ਕੀਤੀ।
ਤੁਹਾਡੀ ਪਾਰਟੀ ਵੱਲੋਂ ਹੁਣ ਤੱਕ ਕਿੰਨਾ ਕੁ ਉਪਰਾਲਾ ਕੀਤਾ ਜਾ ਚੁੱਕਾ ਹੈ?
ਦੇਖੋ, ਅਸੀਂ ਭਾਵੇਂ ਕੁਛ ਵੀ ਨਹੀਂ ਕੀਤਾ, ਅਸੀਂ ਤੇ ਇਹ ਕਹਾਂਗੇ ਕੁਛ ਵੀ ਨਹੀਂ ਕੀਤਾ, ਪਰ ਜਿੰਨਾ ਕੁ ਵੀ ਕੀਤਾ ਆ ਉਹ ਆਪਣੀ ਸਮਰੱਥਾ ਅਨੁਸਾਰ, ਜਿੰਨਾ ਕੁ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ ਬਲ ਦਿੱਤਾ ਪਰਮਾਤਮਾ ਨੇ। ਜੇ ਇਹ ਸਾਡੀ ਖਾਸ ਕਰਕੇ ਗੁਰਦਾਸਪੁਰ ਦੀ ਜਿਹੜੀ ਪੰਥਕ ਅਕਾਲੀ ਦਲ ਦੀ ਟੀਮ ਹੈ, ਇਹਨੂੰ ਤੇ ਘੱਟੋ ਘੱਟ 15 ਦਿਨ ਤੋਂ ਜ਼ਿਆਦਾ ਦਿਨ ਹੋ ਗਏ ਜਿਹੜੇ ਇਸ ਤਰ੍ਹਾਂ ਪਿੰਡਾਂ 'ਚ ਫਿਰ ਫਿਰ ਕੇ। ਮੈਂ ਮਕੌੜਾ ਪੱਤਨ ਤੋਂ ਪਾਰ ਜਿਹੜੇ 7 ਪਿੰਡ ਜਿਹੜੇ ਜਿਨ੍ਹਾਂ ਦੀ ਸੰਪਰਕ ਇੱਕ ਹਫ਼ਤਾ ਟੁੱਟਾ ਰਿਹਾ, ਉਹਨਾਂ 'ਚ ਮੈਂ ਆਪ ਹੀ ਜਾ ਕੇ ਆਇਆ ਤੇ ਉੱਥੇ ਵੀ ਤਕਰੀਬਨ ਹਰੇਕ ਚੀਜ਼ ਪਹੁੰਚਾਈ ਹੈ, ਜਿਹੜੀ ਚੀਜ਼ ਮੰਗੀ ਉਹਨਾਂ ਨੇ, ਸਾਡੀ ਟੀਮ ਨੇ ਬੜੀ ਹੈਲਪ ਕੀਤੀ ਆ। ਤੇ ਫਿਰ ਵੀ ਅਸੀਂ ਕਹਾਂਗੇ ਅਸੀਂ ਕੁਛ ਨਹੀਂ ਕਰ ਪਾਏ। ਇਹ ਸਿੱਖ ਸੰਗਤਾਂ ਦੇ ਸਹਿਯੋਗ ਨਾਲ, ਮਹਾਂਪੁਰਖਾਂ ਦੇ ਸਹਿਯੋਗ ਨਾਲ, ਇਹ ਡਾਕਟਰ ਸਾਹਿਬ ਬੈਠੇ ਨੇ, ਵੈਟਰਨਰੀ ਡਾਕਟਰ ਨੇ, ਤੇ ਇਹਨਾਂ ਨੇ ਜਿੰਨਾ ਸਹਿਯੋਗ ਦਿੱਤਾ, ਪ੍ਰਸ਼ਾਸਨ ਦੇ ਨਾਲ ਇਹਨਾਂ ਦੀ ਟੀਮ ਨੇ ਦਿੱਤਾ, ਅਸੀਂ ਸਾਰਿਆਂ ਦਾ ਬੜਾ ਧੰਨਵਾਦ ਕਰਦੇ ਹਾਂ। ਤੇ ਅਸੀਂ ਇੱਕ ਦੂਸਰੇ ਦੇ ਸਹਿਯੋਗ ਨਾਲ ਹੀ ਸਫਲ ਹੋ ਪਾਏ, ਇਕੱਲਾ ਬੰਦਾ ਕੁਛ ਨਹੀਂ ਹੈਗਾ।
ਪ੍ਰਧਾਨ ਮੰਤਰੀ ਜੀ 1600 ਕਰੋੜ ਰੁਪਈਆ ਜੀ ਜਿਹੜਾ ਐਲਾਨ ਕਰਕੇ ਗਏ ਨੇ ਜੀ।
ਪ੍ਰਧਾਨ ਮੰਤਰੀ ਜੀ ਨੇ ਜਿਹੜਾ ਉਹ ਆਪਦਾ ਆਈ ਸੀ ਇੱਕ, ਉਹ ਜਿਹੜੀ ਕਿਹੜਾ ਸੀ, ਉਹਨੂੰ ਕੀ ਨਾਮ ਲੈਂਦੇ ਆ? ਹਾਂਜੀ, ਕਰੋਨਾ। ਕਰੋਨਾ ਦੇ ਵਿੱਚ ਬਹੁਤ ਵੱਡਾ ਫੰਡ ਕੀਤਾ ਸੀ, ਉਹ ਚੋਂ ਕਿਸੇ ਨੂੰ ਕੁਛ ਨਹੀਂ ਦਿੱਤਾ ਤੇ ਹੁਣ ਸਾਨੂੰ ਕੀ ਦੇਣਾ ਇਹਨਾਂ ਨੇ ਕੁਛ? ਇਹ ਤੇ ਜਿਹੜਾ ਪੰਜਾਬ ਦਾ ਪੈਸਾ ਉਹੀ ਦੇ ਦੇਣ ਵਾਪਸ, ਚੰਗੀ ਗੱਲ ਹੈ।
ਤੇ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਪ੍ਰਧਾਨ ਮੰਤਰੀ ਤਰ੍ਹਾਂ ਫੰਡ ਇਕੱਠਾ ਕਰਕੇ ਖਜ਼ਾਨਾ ਨਾ ਭਰੀ ਜਾਣ, ਆਪਣੀ ਜੇਬ ਨਾ ਭਰੀ ਜਾਣ, ਇਹਨੂੰ ਵੰਡਣ, ਜਿੱਥੇ ਲੋੜ ਆ ਉੱਥੇ ਦੇਣ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆ ਬਹੁਤ ਤੇਜ਼ੀ ਦੇ ਨਾਲ ਬਦਲ ਰਿਹਾ ਤੇ ਕਣਕ ਬੀਜਣ ਦਾ ਸਮਾਂ ਆ ਗਿਆ। ਮਿੱਟੀ ਹਟਾਉਣੀ ਆ, ਪੈਟਰੋਲ ਚਾਹੀਦਾ, ਬੀਜ ਚਾਹੀਦੇ, ਖਾਦਾਂ ਚਾਹੀਦੀਆਂ ਨੇ। ਇੱਥੇ ਜ਼ਿਮੀਂਦਾਰਾਂ ਨੂੰ ਪੈਸੇ ਦੀ ਲੋੜ ਆ, ਜਿਨ੍ਹਾਂ ਦੇ ਮਕਾਨ ਢੱਠ ਗਏ ਉਹਨਾਂ ਨੂੰ ਛੱਤ ਦੀ ਲੋੜ ਆ ਤੇ ਇਹ ਪੈਸੇ ਨੂੰ ਹਵਾ ਲਾਉਣ। ਹੁਣ ਬਹੁਤ ਦਿਨ ਹੋ ਗਏ, ਜਿੰਨਾ ਭਾਰ ਸੀਗਾ ਲੋਕਾਂ ਨੇ ਵੰਡਿਆ, ਖਾਣ ਪੀਣ ਦੀ ਸਹਾਇਤਾ ਕੀਤੀ, ਮੱਝਾਂ ਗਾਵਾਂ ਦਾ ਚਾਰਾ ਜਿਹੜਾ ਉਹ ਵੀ ਦੇ ਰਹੀਆਂ ਸੰਗਤਾਂ, ਤੂੜੀ ਦੇ ਰਹੀਆਂ ਨੇ, ਅਚਾਰ ਦੇ ਰਹੀਆਂ ਨੇ, ਉਹ ਹੋਰ ਖੁਰਾਕ ਦੇ ਰਹੀਆਂ। ਪਰ ਸਰਕਾਰ ਜਿਹੜੀ ਆ ਉਹਨੂੰ ਇਹ ਚਾਹੀਦਾ ਹੈ ਕਿ ਜਿਹੜਾ ਹੁਣ ਕੰਮ ਕਰਨ ਵਾਲਾ ਉਹ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਲਈ ਉਹ ਇਮੀਡੀਏਟਲੀ ਕਰਨ।